ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Saggu vlogs ਦੇ ਉੱਪਰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹੈ। ਲਓ ਜੀ, ਅੱਜ ਆਪਾਂ ਬਣਾਉਣ ਜਾ ਰਹੇ ਹਾਂ ਸੂਜੀ ਦਾ ਕੇਕ, ਜਿਹਦੇ ਲਈ ਮੈਂ ਇੱਕ ਕੌਲੀ ਸੂਜੀ ਦੀ ਲੈਤੀ ਆ ਤੇ ਇਸ ਨੂੰ ਹੁਣ ਆਪਾਂ ਪਹਿਲਾਂ ਪੀਸ ਲਾਂਗੇ ਚੰਗੀ ਤਰ੍ਹਾਂ। ਇਸ ਨੂੰ ਪੀਸ ਲਗੇ ਜੀ, ਫਿਰ ਆਪਾਂ ਕਰਦੇ ਹਾਂ ਤਿਆਰੀ ਦੂਸਰੀ। ਸੂਜੀ ਨੂੰ ਮੈਂ ਬਰੀਕ ਪੀਸ ਲਿਆ ਜੀ। ਇੱਕ ਬਰਤਨ ਦੇ ਵਿੱਚ ਆਪਾਂ ਅੱਧੀ ਕੌਲੀ ਦਹੀਂ ਦੀ ਪਾਵਾਂਗੇ ਜੀ ਤੇ ਅੱਧੀ ਕੁ ਕੌਲੀ ਆਪਾਂ ਪੀਸੀ ਹੋਈ ਖੰਡ ਪਾਵਾਂਗੇ ਜੀ। ਚਾਰ ਚਮਚ ਪਾਵਾਂਗੇ ਜੀ ਇਸ ਦੇ ਵਿੱਚ ਰਿਫਾਈਂਡ ਤੇਲ ਤੇ ਹੁਣ ਆਪਾਂ ਇਸ ਨੂੰ ਮਿਕਸ ਕਰ ਲਾਂਗੇ। ਤੇ ਹੁਣ ਆਪਾਂ ਇਸ ਦੇ ਵਿੱਚ ਜਿਹੜੀ ਸੂਜੀ ਪੀਸ ਕੇ ਰੱਖੀ ਸੀਗੀ ਉਸ ਨੂੰ ਪਾ ਦਾਂਗੇ ਤੇ ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਕੋਕੋ ਪਾਊਡਰ, ਇੱਕ ਚਮਚ ਆਪਾਂ ਇਸ ਦੇ ਵਿੱਚ ਬੇਕਿੰਗ ਪਾਊਡਰ ਪਾਵਾਂਗੇ ਜੀ ਤੇ ਅੱਧਾ ਕੁ ਚਮਚ ਆਪਾਂ ਇਸ ਦੇ ਵਿੱਚ ਪਾਵਾਂਗੇ ਬੇਕਿੰਗ ਸੋਡਾ ਜੀ। ਆਪਾਂ ਇਸ ਦੇ ਵਿੱਚ ਪਾਵਾਂਗੇ ਬੇਕਿੰਗ ਸੋਡਾ ਜੀ ਤੇ ਇਸ ਨੂੰ ਆਪਾਂ ਛਾਣ ਲਾਂਗੇ, ਵਿੱਚ ਛਾਣ ਕੇ ਪਾਵਾਂਗੇ ਜੀ। ਇੱਕ ਚਮਚ ਆਪਾਂ ਇਸ ਦੇ ਵਿੱਚ ਪਾਵਾਂਗੇ ਵਨੀਲਾ ਐਸੈਂਸ ਜੀ। ਆਪਾਂ ਨੂੰ ਇਹ cake ਬਣਾਉਣ ਲਈ ਕੋਈ Oven ਦੀ ਜ਼ਰੂਰਤ ਨਹੀਂ ਜੀ, ਆਪਾਂ ਇਹ cake ਕੜਾਹੀ ਦੇ ਵਿੱਚ ਹੀ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਇਸ ਦੇ ਵਿੱਚ ਪਾਵਾਂਗੇ ਦੁੱਧ ਜੀ, ਥੋੜਾ ਥੋੜਾ ਕਰਕੇ ਪਾਵਾਂਗੇ ਦੁੱਧ ਆਪਾਂ ਤੇ ਚੰਗੀ ਤਰ੍ਹਾਂ ਮਿਕਸ ਕਰੀ ਜਾਵਾਂਗੇ ਇਸ ਨੂੰ, ਕਿਉਂਕਿ ਬੈਟਰ ਆਪਣਾ ਗਾੜਾ ਸੀਗਾ ਤਾਂ ਕਰਕੇ ਆਪਾਂ ਦੁੱਧ ਪਾਵਾਂਗੇ ਇਸ ਦੇ ਵਿੱਚ। ਬਸ ਆਪਣਾ ਬੈਟਰ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਜੀ। ਜਿਸ ਬਰਤਨ ਦੇ ਵਿੱਚ ਆਪਾਂ cake ਬਣਾਉਣਾ ਜੀ, ਉਸ ਦੇ ਵਿੱਚ ਤਰ੍ਹਾਂ ਉਹਦੇ ਵਿੱਚ ਤੇਲ ਲਾ ਲੈਣਾ ਆਪਾਂ ਤੇ ਮੈਦੇ ਥੋੜਾ ਜਿਹਾ ਆਪਾਂ ਇਸ ਦੇ ਵਿੱਚ ਮੈਦਾ ਛਿੜਕ ਕੇ ਤੇ ਉਹਦੀ ਕੋਟਿੰਗ ਕਰ ਦਿੰਦੇ ਹਾਂ। ਥੋੜਾ ਜਿਹਾ ਮੈਦਾ ਛਿੜਕ ਦਿੰਦੇ ਆਪਾਂ, ਜਿਹੜਾ ਵਾਧੂ ਦਾ ਮੈਦਾ ਹੋਊਗਾ ਉਹ ਆਪਾਂ ਝਾੜ ਦਾਂਗੇ। ਇਸ ਦੇ ਨਾਲ cake ਆ ਜਿਹੜਾ ਆਪਣਾ ਜਦੋਂ ਆਪਾਂ ਕੱਢਾਂਗੇ ਬਾਹਰ ਤੇ ਉਦੋਂ ਆਸਾਨੀ ਹੋਊਗੀ ਜੀ। ਆਪਣਾ ਬੈਟਰ ਆ ਜਿਹੜਾ ਬਣਾਇਆ ਸੀ ਆਪਾਂ ਇਸ ਦੇ ਵਿੱਚ ਪਾ ਦਿੰਦੇ ਹਾਂ।
ਹੁਣ ਆਪਾਂ ਇਸ ਦੇ ਉੱਪਰ ਡਰਾਈ ਫਰੂਟ ਲਾਵਾਂਗੇ ਜੀ। ਤੁਸੀਂ ਆਪਣੀ ਮਨਪਸੰਦ ਦਾ ਕੋਈ ਵੀ ਡਰਾਈ ਫਰੂਟ ਇਸ ਦੇ ਉੱਪਰ ਲਾ ਸਕਦੇ ਹੋ ਜੀ। ਮੈਂ ਤਾਂ ਇਸ ਦੇ ਉੱਪਰ ਬਦਾਮ ਕੱਟ ਕਰਕੇ ਲਾ ਦੂੰਗੀ ਜੀ। ਤੁਹਾਨੂੰ ਜੋ ਵੀ ਪਸੰਦ ਆ ਜਾਂ ਘਰ ਦੇ ਵਿੱਚ ਜੋ ਵੀ ਹੈਗਾ, ਤੁਸੀਂ ਲਗਾ ਸਕਦੇ ਹੋ ਇਸ ਦੇ ਉੱਪਰ। ਇਹ ਸਾਰੀ ਤਿਆਰੀ ਕਰਨ ਤੋਂ ਪਹਿਲਾਂ ਜੀ ਮੈਂ ਗੈਸ ਦੇ ਉੱਪਰ ਕੜਾਹੀ ਰੱਖ ਕੇ ਉਸ ਦੇ ਵਿੱਚ ਨਮਕ ਪਾ ਕੇ ਤੇ ਉੱਪਰੋਂ ਕਵਰ ਕਰਕੇ ਉਸ ਨੂੰ ਰੱਖਤਾ ਸੀਗਾ, ਤਾਂ ਕਿ ਆਪਣਾ ਬਰਤਨ ਗਰਮ ਹੋ ਜਾਏ, ਜਿਸ ਦੇ ਵਿੱਚ ਆਪਾਂ cake ਬਣਾਉਣਾ ਗਾ ਉਸ ਦੇ ਵਿੱਚ ਰੱਖ ਦਿਆਂਗੇ। ਨੀਚੇ ਮੈਂ ਨਮਕ ਰੱਖ ਪਾ ਕੇ ਤੇ ਉਹਦੇ ਉੱਪਰ ਇੱਕ ਸਟੈਂਡ ਰੱਖ ਲਿਆ ਸੀਗਾ ਤੇ ਇਸ ਦੇ ਉੱਪਰ ਆਪਾਂ ਰੱਖ ਦਾਂਗੇ ਹੁਣ ਆਪਣਾ ਬਰਤਨ ਜਿਸ ਦੇ ਵਿੱਚ ਆਪਾਂ ਬੈਟਰ ਪਾ ਕੇ ਰੱਖਿਆ ਗਾ, ਨੂੰ ਆਪਾਂ ਉੱਪਰੋਂ ਕਵਰ ਕਰ ਲਾਂਗੇ ਚੰਗੀ ਤਰ੍ਹਾਂ। ਆਪਾਂ ਲੋ ਤੋਂ ਮੀਡੀਅਮ ਗੈਸ ਤੇ ਇਸ ਨੂੰ ਪੰਦਰਾਂ ਵੀਹ ਮਿੰਟਾਂ ਲਈ ਪੱਕਣ ਦੇਵਾਂਗੇ। ਉਸ ਤੋਂ ਬਾਅਦ ਆਪਾਂ ਇੱਕ ਵਾਰੀ ਚੈੱਕ ਕਰਾਂਗੇ। ਲਓ ਜੀ, ਆਪਾਂ ਚੈੱਕ ਕਰਦੇ ਆਪਣਾ cake ਬਣਿਆ ਕਿ ਨਹੀਂ। ਵੈਸੇ ਇੱਕ ਵਾਰੀ ਮੈਂ ਵੀਹ ਕੁ ਮਿੰਟਾਂ ਬਾਅਦ, ਜਦੋਂ ਵੀਹ ਮਿੰਟ ਹੋ ਗਏ ਸੀ ਇਸ ਨੂੰ ਪੱਕ ਰਹੇ ਨੂੰ, ਤੇ ਉਦੋਂ ਚੈੱਕ ਕਰ ਲਿਆ ਸੀਗਾ ਤੇ ਹੁਣ ਉਦੋਂ ਹਜੇ ਕੱਚਾ ਸੀਗਾ ਵਿੱਚੋਂ ਜੀ। ਪੰਤਾਲੀ ਮਿੰਟ ਹੋ ਗਿਆ ਇਸ ਨੂੰ ਪੱਕ ਰਹੇ ਨੂੰ ਤੇ ਆਪਾਂ ਇਸ ਤਰ੍ਹਾਂ ਕੋਈ ਵੀ ਘਰ ਦੇ ਵਿੱਚ ਆਪਣੇ ਕੋਈ ਕਰਦ ਉਸ ਨੂੰ ਇਹਦੇ ਵਿੱਚ ਲਗਾ ਕੇ ਦੇਖ ਲੈਣਾ। ਜੇਕਰ ਕਰਦ ਆਪਣੀ ਬਿਲਕੁਲ ਸਾਫ਼ ਨਿਕਲੀ ਆ ਤਾਂ ਇਸ ਦਾ ਮਤਲਬ ਇਹ ਆ ਵੀ cake ਆਪਣਾ ਅੰਦਰੋਂ ਪੱਕ ਗਿਆ ਚੰਗੀ ਤਰ੍ਹਾਂ। ਤੇ ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਤੇ ਜੇਕਰ ਬੈਟਰ ਆਪਣਾ ਕੇ ਆਪਣੀ ਕਰਦ ਦੇ ਉੱਪਰ ਇਸ ਤਰ੍ਹਾਂ ਲੱਗਿਆ ਹੋਇਆ ਤਾਂ ਇਹਦਾ ਮਤਲਬ ਇਹ ਆ ਵੀ cake ਹਜੇ ਕੱਚਾ ਗਾ ਤੇ ਫਿਰ ਆਪਾਂ ਇਸ ਨੂੰ ਹੋਰ ਪਕਾਉਣਾ ਹੋਊਗਾ। ਪਰ ਆਪਣਾ cake ਆ ਚੰਗੀ ਤਰ੍ਹਾਂ ਅੰਦਰੋਂ ਪੱਕ ਗਿਆ ਤੇ ਗੈਸ ਆਪਾਂ ਬੰਦ ਕਰ ਦਿੰਦੇ ਆ ਤੇ ਇਸ ਨੂੰ ਆਪਾਂ ਬਾਹਰ ਕੱਢ ਕੇ ਰੱਖ ਲੈਂਦੇ ਆਂਗੇ। ਲਓ ਜੀ, cake ਨੂੰ ਆਪਾਂ ਬਾਹਰ ਕੱਢ ਲਿਆ ਗਾ ਕੜਾਹੀ ਦੇ ਵਿੱਚੋਂ ਤੇ ਇਸ ਨੂੰ ਦਸ ਮਿੰਟਾਂ ਵਾਸਤੇ ਆਪਾਂ ਠੰਡਾ ਹੋਣ ਦਿਆਂਗੇ। ਉਸ ਤੋਂ ਬਾਅਦ ਆਪਾਂ ਇਸ ਨੂੰ ਬਰਤਨ ਚੋਂ ਕੱਢ ਲਾਂਗੇ ਬਾਹਰ। ਲਓ ਜੀ, ਆਪਾਂ ਦਸ ਮਿੰਟ ਠੰਡਾ ਕਰ ਲਿਆ cake ਨੂੰ ਤੇ ਹੁਣ ਆਪਾਂ ਕਰਦ ਦੀ ਸਹਾਇਤਾ ਦੇ ਨਾਲ ਹੀ ਇਸ ਤਰ੍ਹਾਂ ਸਾਈਡਾਂ ਤੋਂ ਕਿਨਾਰੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਸਪੰਜੀ ਬਣਿਆ ਆਪਣਾ cake ਤੇ ਇਸੇ ਤਰ੍ਹਾਂ ਆਪਾਂ ਘਰ ਦੇ ਵਿੱਚ ਇਸ ਨੂੰ ਤਿਆਰ ਕਰ ਸਕਦੇ ਹਾਂ। ਉਮੀਦ ਕਰਦੇ ਹਾਂ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਪਸੰਦ ਆਈ ਹੋਊਗੀ। ਜੇਕਰ ਪਸੰਦ ਆਈ ਹੈ ਤਾਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਮਿਲਦੇ ਹਾਂ ਆਪਾਂ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।